ਮਾਂ ਬਗਲਾਮੁਖੀ ਧਾਮ ਦੇ ਵਿੱਚ ਮੌਜੂਦ ਆ। ਤਿਆਰੀਆਂ ਲਗਭਗ ਮੁਕੰਮਲ ਹੋ ਚੁੱਕੀਆਂ ਨੇ। ਤਾਂ ਇੱਕੀ ਫਰਵਰੀ ਤੱਕ ਲਗਾਤਾਰ ਦਸ ਦਿਨ ਇਹ ਚੱਲਦਾ ਹੋਇਆ ਨਜ਼ਰ ਆਏਗਾ ਤੇ ਸਪੈਸ਼ਲ ਹਾਲ ਜਿਹੜਾ ਸਿਰਫ ਸੇਵਾਦਾਰਾਂ ਦੇ ਵਾਸਤੇ ਤਿਆਰ ਕੀਤਾ ਗਿਆ ਦਾ ਅਰੇਂਜਮੈਂਟ। ਮਾਂ ਬਗਲਾਮੁਖੀ ਧਾਮ ਦੇ ਵਿੱਚ ਦੋ ਸੌ ਤਰਤਾਲੀ ਘੰਟੇ ਦਾ ਅਖੰਡ ਮਹਾਯੱਗ ਸ਼ੁਰੂ ਹੋਣ ਦੇ ਵਿੱਚ ਹੁਣ ਮਹਿਜ਼ ਚੰਦ ਘੰਟੇ ਤੁਸੀਂ ਕਹਿ ਸਕਦੇ ਹੋ ਬਾਕੀ ਨੇ। ਮਾਂ ਬਗਲਾਮੁਖੀ ਧਾਮ ਦੇ ਵਿੱਚ ਮੌਜੂਦ ਆ। ਤਿਆਰੀਆਂ ਲਗਭਗ ਮੁਕੰਮਲ ਹੋ ਚੁੱਕੀਆਂ ਨੇ। ਤਸਵੀਰਾਂ ਇੱਕ ਵਾਰ ਤੁਹਾਡੇ ਨਾਲ ਸਾਂਝੀ ਕਰਕੇ ਦਿਖਾ ਦਿੰਨੇ ਆ ਕਿਸ ਤਰੀਕੇ ਦੇ ਨਾਲ ਜਿਹੜੀਆਂ ਤਿਆਰੀਆਂ ਨੇ ਉਹ ਕੀਤੀਆਂ ਗਈਆਂ ਨੇ। ਸਾਥੀ ਨੂੰ ਕਹਾਂਗਾ ਇੱਕ ਵਾਰ ਇਹ ਤਸਵੀਰਾਂ ਤੁਹਾਨੂੰ ਦਿਖਾਣ। ਜਦੋਂ ਤੁਸੀਂ ਮੇਨ ਐਂਟਰੀ ਤੋਂ ਐਂਟਰ ਹੁੰਦੇ ਹੋ ਤਾਂ ਸਿੱਧਾ ਮੇਨ ਰੋਡ ਤੋਂ ਜਿਹੜੀ ਆ ਇਹ ਰੋਡ ਤੁਹਾਨੂੰ ਨਜ਼ਰ ਆਊਗੀ ਤੇ ਸੇਵਾਦਾਰ ਨੇ ਉਹ ਲੱਗੇ ਹੋਏ ਨੇ। ਪਾਰਕਿੰਗ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਤੇ ਪਾਰਕਿੰਗ ਦੇ ਵਿੱਚ ਜਦੋਂ ਆਪਣੀ ਗੱਡੀਆਂ ਲਾ ਕੇ ਤੁਸੀਂ ਐਂਟਰ ਹੋਵੋਗੇ ਤਾਂ ਇਹ ਜਿਹੜੀ ਆ ਮੇਨ ਐਂਟਰੀ ਉਹ ਰਹਿਣ ਵਾਲੀ। ਸਾਥੀ ਨੂੰ ਕਹਾਂਗਾ ਮੇਰੇ ਨਾਲ ਆਵੇ ਤਾਂ ਤੁਹਾਨੂੰ ਸਾਰੇ ਅਰੇਂਜਮੈਂਟਸ ਜਿਹੜੇ ਨੇ ਉਹ ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਮਾਂ ਬਗਲਾਮੁਖੀ ਧਾਮ ਦੇ ਵਿੱਚ ਜਿਹਦਾ ਇੰਤਜ਼ਾਰ ਭਗਤਾਂ ਨੂੰ ਹਮੇਸ਼ਾ ਰਹਿੰਦਾ ਹੈ ਕਿ ਕਦੋਂ ਸਮਾਂ ਆਏਗਾ ਜਦੋਂ ਅਖੰਡ ਮਹਾਯੱਗ ਜਿਹੜਾ ਹੁੰਦਾ ਹੋਇਆ ਨਜ਼ਰ ਆਊਗਾ। ਤਾਂ ਮਹਿਜ਼ ਚੰਦ ਘੰਟੇ ਤੁਸੀਂ ਕਹਿ ਸਕਦੇ ਹੋ ਉਸ ਦੇ ਵਿੱਚ ਰਹਿ ਚੁੱਕੇ ਨੇ ਤੇ ਤਿਆਰੀਆਂ ਲਗਭਗ ਮੁਕੰਮਲ ਹੋ ਚੁੱਕੀ ਆ, ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਭਗਤਾਂ ਨੇ ਇੱਥੇ ਆਣਾ। ਤੇ ਜਦੋਂ ਤੁਸੀਂ ਮੇਨ ਪੰਡਾਲ ਦੇ ਵਿੱਚ ਐਂਟਰੀ ਕਰੋਗੇ ਤਾਂ ਇਸ ਪਾਸੇ ਜੇਕਰ ਤੁਸੀਂ ਦੇਖੋ ਤਾਂ ਜੋੜਾ ਘਰ ਬਣਾਇਆ ਹੋਇਆ। ਇੱਥੇ ਸ਼ਰਧਾਲੂ ਵੱਡੀ ਸਪੇਸ ਜਿਹੜੀ ਆ ਜੋੜਾ ਘਰ ਦੇ ਵਾਸਤੇ ਰੱਖੀ ਗਈ ਹੈ। ਇਸ ਤੋਂ ਇਲਾਵਾ ਜਿਹੜੇ ਸ਼ਰਧਾਲੂ ਆਣਗੇ, ਜਿਹੜੇ ਇੱਛਾਵਾਨ ਹੋਣਗੇ, ਉਹਨਾਂ ਵਾਸਤੇ ਇੱਥੇ ਬਲੱਡ ਕੈਂਪ ਜਿਹੜਾ ਉਹ ਲਾਇਆ ਜਾ ਰਿਹਾ, ਕਿਉਂਕਿ ਖੂਨਦਾਨ ਦੇ ਬਾਰੇ ਇਹ ਕਿਹਾ ਜਾਂਦਾ ਕਿ ਖੂਨਦਾਨ ਜਿਹੜਾ ਸਭ ਤੋਂ ਵੱਡਾ ਦਾਨ ਆ, ਮਹਾਦਾਨ ਆ, ਤੇ ਇੱਥੇ ਖੂਨਦਾਨ ਜਿਹੜਾ ਕੈਂਪ ਉਹ ਲਾਇਆ ਜਾਏਗਾ। ਇੱਧਰਲੇ ਪਾਸੇ ਜਿਹੜਾ ਜੋੜਾ ਘਰ ਰਹਿਣ ਵਾਲਾ ਤੇ ਉਸ ਤੋਂ ਬਾਅਦ ਜਿਹੜਾ ਮੇਨ ਮੁੱਖ ਧਾਮ ਦੇ ਵਿੱਚ ਜਿਹੜੀ ਆ ਐਂਟਰੀ ਉਹ ਹੁੰਦੀ ਹੈ। ਸ਼ਰਧਾਲੂ ਜਿਹੜੇ ਨੇ ਇੱਧਰ ਜੋੜੇ ਜਮ੍ਹਾਂ ਕਰਾ ਕੇ ਆਪਣੇ ਇੱਥੇ ਮੇਨ ਜਿਹੜੀ ਐਂਟਰੀ ਆ ਉਹਨਾਂ ਨੇ ਕਰਨੀ ਆ ਤੇ ਸਾਰੇ ਜਿਹੜੇ ਅਰੇਂਜਮੈਂਟਸ ਨੇ ਉਹ ਬਹੁਤ ਚੰਗੇ ਤਰੀਕੇ ਦੇ ਨਾਲ ਤੁਸੀਂ ਕਹਿ ਸਕਦੇ ਹੋ ਉਹ ਕੀਤੇ ਗਏ ਨੇ। ਤਾਂ ਇਹ ਮੁੱਖ ਦੁਆਰ ਆ, ਇਸ ਦੁਆਰ ਤੋਂ ਤੁਸੀਂ ਜਿਹੜਾ ਵਾ ਐਂਟਰ ਹੋਣਾ ਵਾ ਤੇ ਐਂਟਰ ਹੋਣ ਤੋਂ ਬਾਅਦ ਜਿਹੜਾ ਇਸ ਤੋਂ ਬਾਅਦ ਅਗਲਾ ਪੜਾਅ ਜਿਹੜਾ ਤੁਹਾਨੂੰ ਉਹ ਦੇਖਣ ਨੂੰ ਮਿਲੂਗਾ। ਤਾਂ ਜਦੋਂ ਤੁਸੀਂ ਐਂਟਰ ਹੋਵੋਗੇ, ਐਂਟਰ ਹੋਣ ਤੋਂ ਬਾਅਦ ਜਿਹੜਾ ਮੁੱਖ ਦੁਆਰ ਆ, ਮੁੱਖ ਦੁਆਰ ਤੋਂ ਜੋੜੇ ਜਿਹੜੇ ਜਮ੍ਹਾਂ ਕਰਾ ਕੇ ਤੁਸੀਂ ਆਓਗੇ ਤਾਂ ਇੱਥੇ ਜਦੋਂ ਆਣਗੇ ਤਾਂ ਮੇਨ ਜਿਹੜਾ ਤੁਸੀਂ ਕਹਿ ਸਕਦੇ ਹੋ ਜਿੱਥੇ ਮਹਾਮਾਈ ਜਿਹੜੇ ਨੇ ਵਿਰਾਜਮਾਨ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ। ਸੰਗਤਾਂ ਜਿਹੜੀਆਂ ਨੇ ਸ਼ੀਸ਼ ਨਵਾਂਦੀ ਹੋਈ ਇੱਥੇ ਤੁਹਾਨੂੰ ਨਜ਼ਰ ਆਊਗੀ। ਤੇ ਇਸ ਵਾਰੀ ਜਿਹੜਾ ਐਸਟੀਮੇਟ ਦੱਸਿਆ ਜਾ ਰਿਹਾ ਤਕਰੀਬਨ ਤੀਹ ਤੋਂ ਚਾਲੀ ਲੱਖ ਜਿਹੜੇ ਭਗਤ ਨੇ ਉਹ ਆਉਣ ਵਾਲੇ ਨੇ। ਇਸ ਤੋਂ ਇਲਾਵਾ ਦੋ ਦੋ ਸਟੇਟ ਦੇ ਮੁੱਖ ਮੰਤਰੀ, ਪੰਜਾਬ ਦੇ ਸੀਐਮ ਭਗਵੰਤ ਮਾਨ, ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਉਹ ਵੀ ਇਸ ਦੇ ਵਿੱਚ ਸ਼ਿਰਕਤ ਕਰਨਗੇ। ਤੇ ਇੱਥੋਂ ਜਦੋਂ ਤੁਸੀਂ ਮੇਨ ਦੁਆਰ ਤੋਂ ਆਉਂਗੇ ਤੇ ਇੱਥੇ ਸੰਗਤ ਜਿਹੜੀ ਹੈ ਸ਼ੀਸ਼ ਨਵਾਉਂਦੀ ਹੋਈ ਮਹਾਮਾਈ ਦੇ ਉਹ ਨਜ਼ਰ ਆਉਣਗੀ। ਤੇ ਇਸ ਤੋਂ ਬਾਅਦ ਇਹ ਤੁਸੀਂ ਜਿਹੜਾ ਪਹਿਲਾ ਮੁੱਖ ਪੰਡਾਲ ਆ ਉਹ ਕਹਿ ਸਕਦੇ ਹੋ ਤੇ ਮਾਂ ਬਗਲਾਮੁਖੀ ਜੀ ਦਾ ਜਿਹੜਾ ਧਾਮ ਆ, ਇਹ ਉਹ ਮੁੱਖ ਦੁਆਰ ਆ ਜਿੱਥੇ ਮਹਾਮਾਈ ਜਿਹੜੀ ਆ ਵਿਰਾਜਮਾਨ ਆ ਤੇ ਸੰਗਤ ਜਿਹੜੀ ਆ ਸ਼ੀਸ਼ ਨਵਾਉਂਦੀ ਹੋਈ ਇੱਥੇ ਨਜ਼ਰ ਆਊਗੀ। ਤੇ ਇਸ ਤੋਂ ਬਾਅਦ ਜਿਹੜਾ ਇਹ ਮੁੱਖ ਪੰਡਾਲ ਤੁਹਾਨੂੰ ਨਜ਼ਰ ਆਊਗਾ। ਪਹਿਲਾਂ ਜਿਹੜਾ ਅਖੰਡ ਮਹਾਯੱਗ ਆ ਉਹ ਇੱਥੇ ਹੁੰਦਾ ਹੋਇਆ ਨਜ਼ਰ ਆਉਂਦਾ ਸੀ, ਲੇਕਿਨ ਐਤਕੀ ਇਸ ਨੂੰ ਜਿਹੜਾ ਤੁਸੀਂ ਕਹਿ ਸਕਦੇ ਹੋ ਨਾਰੀਅਲ ਕੁੰਡਾ ਉਹ ਬਣਾਇਆ ਹੋਇਆ। ਤਾਂ ਇੱਥੇ ਵੀ ਲਗਾਤਾਰ ਜਿਹੜੇ ਸੇਵਾਦਾਰ ਨੇ ਉਹ ਲੱਗੇ ਹੋਏ ਨੇ। ਬਹੁਤ ਵੱਡੀ ਸਪੇਸ ਇਹਦੇ ਵਾਸਤੇ ਵੀ ਰੱਖੀ ਹੋਈ ਹੈ। ਇਸ ਤੋਂ ਪਹਿਲਾਂ ਇੱਥੇ ਅਖੰਡ ਮਹਾਯੁੱਗ ਹੁੰਦਾ ਹੋਇਆ ਨਜ਼ਰ ਆਉਂਦਾ ਸੀ, ਲੇਕਿਨ ਐਤਕੀ ਇੱਥੇ ਜਿਹੜਾ ਨਾਰੀਅਲ ਕੁੰਡ ਬਣਾਇਆ ਹੋਇਆ। ਜਿਹੜੇ ਸੇਵਾਦਾਰ ਨੇ ਉਹਨਾਂ ਦੇ ਵੱਲੋਂ ਜਾਣਕਾਰੀ ਆ ਉਹ ਸਾਂਝੀ ਕੀਤੀ ਗਈ ਹੈ ਕਿ ਜੇਕਰ ਕਿਸੇ ਵੀ ਤਰੀਕੇ ਦਾ ਕੋਈ ਅਸਰ ਹੋਵੇ, ਕੁਛ ਹੋਵੇ, ਤਾਂ ਜਿਹੜਾ ਇਕੱਤੀ ਵਾਰ ਉਲਟੀ ਦਿਸ਼ਾ ਦੇ ਵਿੱਚ ਆਹੂਤੀ ਲਾਉਣ ਤੋਂ ਬਾਅਦ ਨਾਰੀਅਲ ਕੁੰਡ ਦੇ ਵਿੱਚ ਨਾਰੀਅਲ ਤੁਸੀਂ ਸਿੱਟੋਗੇ ਤਾਂ ਸਾਰੀਆਂ ਦਿੱਕਤ ਪਰੇਸ਼ਾਨੀਆਂ ਜਿਹੜੀਆਂ ਨੇ ਤੁਹਾਡੀ ਉਹ ਦੂਰ ਹੋ ਜਾਣਗੀਆਂ। ਤਾਂ ਇਸ ਤੋਂ ਬਾਅਦ ਇਹ ਨਾਰੀਅਲ ਕੁੰਡ ਦਾ ਏਰੀਆ ਰੱਖਿਆ ਗਿਆ। ਇੱਥੋਂ ਹੀ ਤੁਸੀਂ ਅੱਗੇ ਆਣਾ ਤੇ ਇਸ ਤੋਂ ਬਾਅਦ ਉਹ ਜਗ੍ਹਾ ਰੱਖੀ ਗਈ ਆ ਜਿੱਥੇ ਨਵਾਂ ਕੁੰਡ ਬਣਾਇਆ ਗਿਆ ਐਤਕੀ, ਕਿਉਂਕਿ ਜਗ੍ਹਾ ਜਿਹੜੀ ਆ ਉਹ ਵਧਾਈ ਗਈ ਹੈ। ਇੱਥੇ ਜਿਹੜੇ ਆ ਘੱਟ ਲੋਕ ਬਹਿ ਸਕਦੇ ਸੀ, ਕਿਉਂਕਿ ਜਿਹੜੇ ਸੰਗਤ ਆ, ਭਗਤ ਆ, ਉਹ ਲਗਾਤਾਰ ਵੱਧਦੇ ਜਾ ਰਹੇ ਨੇ। ਤਾਂ ਐਤਕੀ ਤਕਰੀਬਨ ਤਕਰੀਬਨ ਤੁਸੀਂ ਕਹਿ ਸਕਦੇ ਹੋ ਕਿ ਪੈਂਤੀ ਤੋਂ ਚਾਲੀ ਲੱਖ ਜਿਹੜੀ ਹੈ ਸੰਗਤ ਆ ਉਹਨਾਂ ਨੇ ਆਣਾ ਤੇ ਉਹਦੇ ਵਾਸਤੇ ਤਕਰੀਬਨ ਛੇ ਸੌ ਸੇਵਾਦਾਰ ਨੇ ਉਹ ਇਸ ਵੇਲੇ ਦਿਨ ਰਾਤ ਲੱਗੇ ਹੋਏ ਨੇ। ਇਸ ਵੇਲੇ ਵੀ ਤੁਸੀਂ ਦੇਖੋ ਤਾਂ ਸੇਵਾ ਕਰਦੇ ਹੋਏ ਉਹ ਨਜ਼ਰ ਆ ਰਹੇ ਨੇ। ਤਾਂ ਇਹ ਨਾਰੀਅਲ ਕੁੰਡ ਆ। ਨਾਰੀਅਲ ਕੁੰਡ ਤੋਂ ਬਾਅਦ ਜਦੋਂ ਤੁਸੀਂ ਅੱਗੇ ਵਧੋਗੇ ਤਾਂ ਤੁਹਾਨੂੰ ਜਿਹੜਾ ਮੇਨ ਆ ਅਖੰਡ ਮਹਾਯੱਗ ਜਿੱਥੇ ਹੋਣਾ ਵਾ ਉਹ ਜਗ੍ਹਾ ਜਿਹੜੀ ਆ ਤੁਹਾਨੂੰ ਨਜ਼ਰ ਆਊਗੀ। ਉਸ ਦਾ ਸਾਈਜ਼ ਵੀ ਜਿਹੜਾ ਐਤਕੀ ਵਧਾਇਆ ਗਿਆ, ਕਿਉਂਕਿ ਤਕਰੀਬਨ ਦੱਸਿਆ ਜਾ ਰਿਹਾ ਕਿ ਇੱਕ ਵਾਰ 'ਚ ਸੱਠ ਪਰਸੈਂਟ ਤੇ ਸੱਠ ਤੋਂ ਵੀ ਵੱਧ ਪਰਸਨ ਜਿਹੜੇ ਨੇ ਉੱਥੇ ਬਹਿ ਸਕਦੇ ਨੇ ਉਸ ਅਖੰਡ ਮਹਾਯੱਗ ਕੇ। ਵੇਟਿੰਗ ਏਰੀਆ, ਜਦੋਂ ਤੁਸੀਂ ਨਾਰੀਅਲ ਕੁੰਡ ਤੋਂ ਬਾਅਦ ਆਉਂਦੇ ਹੋ ਤਾਂ ਇੱਕ ਵੇਟਿੰਗ ਏਰੀਆ ਬੈਠਣ ਦੇ ਵਾਸਤੇ ਜਿਹੜਾ ਬਣਾਇਆ ਗਿਆ, ਜਿੱਥੇ ਭਗਤ ਜਿਹੜੇ ਆ ਆਰਾਮ ਦੇ ਨਾਲ ਬੈਠ ਸਕਦੇ ਨੇ, ਆਰਾਮ ਕਰ ਸਕਦੇ ਨੇ। ਇਸ ਤੋਂ ਇਲਾਵਾ ਮਹਾਮਾਈ ਦੇ ਜਿਹੜਾ ਗੁਣਗਾਨ ਆ ਉਹ ਕਰ ਸਕਦੇ ਨੇ। ਤੇ ਇਸ ਤੋਂ ਬਾਅਦ ਜਦੋਂ ਤੁਸੀਂ ਆਉਂਗੇ ਤਾਂ ਜਿਹੜਾ ਤੁਹਾਨੂੰ ਮੇਨ ਤੁਸੀਂ ਕਹਿ ਸਕਦੇ ਹੋ ਅਖੰਡ ਮਹਾਯੱਗ ਦੋ ਸੌ ਤਰਤਾਲੀ ਘੰਟੇ ਦਾ ਜਿਹੜਾ ਹੋਣਾ ਵਾ ਉਹ ਤੁਹਾਨੂੰ ਨਜ਼ਰ ਆਊਗਾ। ਇਹ ਉਹ ਜਗ੍ਹਾ ਵਾ ਜਿੱਥੇ ਨਵਾਂ ਜਿਹੜਾ ਤੁਸੀਂ ਕਹਿ ਸਕਦੇ ਹੋ ਕੁੰਡ ਬਣਾਇਆ ਗਿਆ। ਇਹ ਨਵਾਂ ਸੈਟਅਪ ਜਿਹੜਾ ਐਤਕੀ ਲਾਇਆ ਗਿਆ, ਕਿਉਂਕਿ ਸੰਗਤ ਜਿਹੜੀ ਆ ਉਹ ਲਗਾਤਾਰ ਵੱਧਦੀ ਜਾ ਰਹੀ ਆ। ਉਹ ਜਗ੍ਹਾ ਸਾਥੀ ਨੂੰ ਕਹਾਂਗਾ ਕਿ ਇੱਕ ਵਾਰ ਤੁਹਾਨੂੰ ਦਿਖਾਈ ਜਾਏ, ਇੱਕ ਵਾਰ 'ਚ ਸੱਠ ਤੋਂ ਪਲੱਸ ਬੰਦੇ ਜਿਹੜੇ ਨੇ ਇਸ ਅਖੰਡ ਮਹਾਯੱਗ ਦੇ ਵਿੱਚ ਕੁੰਡ ਦੇ ਆਲੇ ਦੁਆਲੇ ਜਿਹੜੇ ਨੇ ਉਹ ਤੁਹਾਨੂੰ ਬੈਠੇ ਹੋਏ ਨਜ਼ਰ ਆਣਗੇ। ਤਾਂ ਇਹ ਤਸਵੀਰਾਂ ਨੇ, ਇਸ ਵਾਰ ਜਿਹੜਾ ਇੱਕ ਨਵਾਂ ਹਾਲ ਤਿਆਰ ਕੀਤਾ ਗਿਆ ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ ਬੈਠਣਗੇ। ਹੁਣ ਤੱਕ ਜਿਹੜੇ ਨੇ ਦਸ ਤੋਂ ਪੰਦਰਾਂ ਲੱਖ ਸੰਗਤ ਦਾ ਕਿਹਾ ਜਾਂਦਾ ਵਾ ਕਿ ਦਸ ਤੋਂ ਪੰਦਰਾਂ ਲੱਖ ਸੰਗਤ ਜਿਹੜੀ ਆ ਇੱਥੇ ਆਉਂਦੀ ਸੀ, ਲੇਕਿਨ ਐਤਕੀ ਇਹ ਨੰਬਰ ਵੱਧ ਕੇ ਜਿਹੜਾ ਤੀਹ ਤੋਂ ਚਾਲੀ ਲੱਖ ਜਿਹੜਾ ਅਨੁਮਾਨ ਦੱਸਿਆ ਜਾ ਰਿਹਾ ਉਹ ਹੋ ਸਕਦਾ ਵਾ, ਅਤੇ ਜਿਹੜੇ ਇੰਤਜ਼ਾਮ ਨੇ ਉਹ ਵੀ ਤੀਹ ਤੋਂ ਚਾਲੀ ਲੱਖ ਲੋਕਾਂ ਦੇ ਇੱਥੇ ਕੀਤੇ ਗਏ ਨੇ। ਤਾਂ ਇੱਕ ਇਹ ਤੁਸੀਂ ਕਹਿ ਸਕਦੇ ਹੋ ਜਿੱਥੇ ਅਖੰਡ ਮਹਾਯੱਗ ਹੁੰਦਾ ਹੋਇਆ ਨਜ਼ਰ ਆਊਗਾ, ਤੇ ਇਸ ਤੋਂ ਬਾਅਦ ਬੈਠਣ ਦੇ ਵਾਸਤੇ ਜਿਹੜੇ ਭਗਤ ਆਣਗੇ ਉਹਨਾਂ ਦੇ ਬੈਠਣ ਦੇ ਵਾਸਤੇ ਜਿਹੜੇ ਨੇ ਅਰੇਂਜਮੈਂਟ ਉਹ ਇੱਥੇ ਕੀਤੇ ਗਏ ਨੇ। ਇੱਥੇ ਵੀ ਵੱਡੀ ਮਾਤਰਾ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਜਿਹੜੇ ਭਗਤ ਨੇ ਉਹ ਬੈਠ ਸਕਦੇ ਨੇ, ਮਹਾਮਾਈ ਦਾ ਗੁਣਗਾਨ ਕਰ ਸਕਦੇ ਨੇ, ਸੁਣ ਸਕਦੇ ਨੇ, ਤੇ ਉਧਰ ਜਿਹੜਾ ਮੇਨ ਅਖੰਡ ਮਹਾਯੁੱਗ ਉਹ ਹੁੰਦਾ ਹੋਇਆ ਉਹ ਨਜ਼ਰ ਆਊਗਾ।
ਇਸ ਬਾਤ ਤੋਂ ਕੋਈ ਜਾਏਗਾ।